ਸਤਿ ਸ਼੍ਰੀ ਅਕਾਲ ਜੀ। ਜੀਨਤ ਆਪਾ ਦਾ ਅਗਲਾ ਪਾਠ ਸ਼ੁਰੂ ਕਰਦੇ ਹਾਂ ਜੀ। ਜੀਨਤ ਵਰਗੀ ਕੋਈ ਭੈਣ ਹੋਵੇਗੀ। ਜਦੋਂ ਮੈਨੂੰ ਰਾਤ ਰਾਤ ਭਰ ਨਟਾਂ ਦੀ ਰਾਸ ਵੇਖਣ ਦੀ ਚਟਲਾਸ ਪੈ ਗਈ, ਜਦੋਂ ਅੱਧੀ ਅੱਧੀ ਰਾਤ ਕਵਾਲਾਂ ਦੀਆਂ ਕਵਾਲੀਆਂ ਸੁਣਨ ਦਾ ਮੇਰਾ ਜੀਅ ਕਰਦਾ, ਜਦੋਂ ਸਾਡੇ ਗੁਆਂਢ ਖਾਨਾ ਬਦੋਸ਼ਾਂ ਨੇ ਝੁੱਗੀਆਂ ਆਣ ਪਾਈਆਂ ਤੇ ਖਾਨਾ ਬਦੋਸ਼ਾਂ ਦੀਆਂ ਸੱਥ ਲਾ ਕੇ ਪੱਟੀਆਂ ਜਮਾਨ ਵਾਲੀਆਂ ਮਸਤੀਆਂ ਹੋਈਆਂ ਖਾਨਾ ਬਦੋਸ਼ਣਾਂ ਨੂੰ ਵੇਖ ਲਈ ਮੇਰਾ ਦਿਲ ਲਲਚਾਇਆ, ਲਲਚਾਇਆ ਰਹਿੰਦਾ। ਮੈਨੂੰ ਪੋਲੇ ਜਿਹੇ ਹਵੇਲੀ ਤੋਂ ਬਾਹਰ ਕੱਢ ਉੱਤੇ ਖਿੜਕੀ ਵਿੱਚੋਂ ਉਹ ਮੇਰੀ ਸ਼ੇਰਵਾਨੀ ਸੁੱਟਿਆ ਕਰਦੀ ਸੀ। ਸ਼ੇਰਵਾਨੀ ਦੀ ਜੇਬ ਵਿੱਚ ਹਮੇਸ਼ਾ 5 ਦਾ ਨੋਟ ਰੱਖਿਆ ਹੁੰਦਾ ਸੀ। ਇੱਕ ਭੈਣ ਦੀ ਫੂਹੀ ਫੂਹੀ ਕਰਕੇ ਬਚਾਈ ਪੂੰਜੀ, ਆਪਣੇ ਜੁਆਨ ਹੋ ਰਹੇ ਵੀਰ ਦੀ ਖੁਸ਼ੀ ਲਈ। ਜੀਨਤ ਵਰਗੀ ਕੋਈ ਧੀ ਹੋਵੇਗੀ। ਉਸ ਦਾ ਅੱਬਾ ਉਸ ਦੇ ਸਾਕ ਲਈ ਇਕਰਾਰ ਕਰਕੇ ਆਇਆ ਤੇ ਉਸ ਨੇ ਆਪਣੇ ਪੇਵਰੇ ਦੀ ਰਜ਼ਾ ਨੂੰ ਸਿਰ ਮੱਥੇ ਮੰਨ ਲਿਆ। ਉਸ ਨੂੰ ਪਤਾ ਸੀ ਕਿ ਉਸ ਦਾ ਦਾਦਾ ਪਰੋਤਾ ਕੱਦ ਵਿੱਚ ਉਸ ਤੋਂ ਅੱਧਾ ਸੀ। ਮਿੱਠਾ ਖਾ ਖਾ ਕੇ ਉਸ ਦੇ ਦੰਦ ਖੋਪੇ ਹੋ ਗਏ ਸਨ। ਅੱਖਾਂ ਵੀ ਚੁੰਨੀਆਂ ਸਨ। ਪੜ੍ਹੇ ਲਿਖੇ ਬਿਨਾਂ ਅੱਖਾਂ ਕਮਜ਼ੋਰ ਹੋ ਗਈਆਂ ਸਨ। ਚਾਰ ਜਮਾਤਾਂ ਨਹੀਂ ਸਨ ਉਸ ਤੋਂ ਪਾਸ ਹੋਈਆਂ। ਸਾਰਾ ਸਾਰਾ ਦਿਨ ਵਿਹਲਾ ਫਿਰਦਾ ਰਹਿੰਦਾ ਸੀ। ਆਪਣੇ ਪਿਓ ਦੀ ਜ਼ਮੀਨ ਨੂੰ ਕੁਤਰ ਕੁਤਰ ਕੇ ਖਾ ਰਿਹਾ ਸੀ। ਦਾਰੂ ਪੀ ਕੇ ਗਲੀਆਂ ਵਿੱਚ ਫਿਰਨਾ, ਸਿਗਰਟ ਪੀਣਾ ਤੇ ਧੂੰਏਂ ਦੇ ਗੋਲ ਚੱਕਰ ਬਣਾਉਂਦੇ ਰਹਿਣਾ, ਬੱਸ ਇਹ ਉਸ ਦਾ ਕੰਮ ਸੀ। ਜੀਨਤ ਦੀ ਸ਼ਿਕਾਇਤ ਦਾ ਇੱਕ ਬੋਲ ਆਪਣੇ ਮੂੰਹ 'ਤੇ ਨਾ ਲਿਆਂਦਾ। ਕੋਈ ਫਰਿਆਦ ਨਾ ਕੀਤੀ। ਇੱਕ ਹੰਝੂ ਉਹਦੀਆਂ ਪਲਕਾਂ ਵਿੱਚ ਨਹੀਂ ਸੀ, ਜਦੋਂ ਉਹ ਅੱਬਾ ਨੇ ਉਸ ਨੂੰ ਕਲਾਵੇ ਵਿੱਚ ਲੈ ਕੇ ਡੋਲੇ ਵਿੱਚ ਪਾਇਆ। ਤੇ ਫਿਰ ਜੀਨਤ ਦੇ ਘਰ ਇੱਕ ਬੱਚਾ ਹੋਇਆ। ਅਗਲੇ ਸਾਲ ਹੋਰ ਇੱਕ ਹੋਰ, ਉਸ ਤੋਂ ਅਗਲੇ ਸਾਲ ਇੱਕ ਹੋਰ ਲੜਕਾ, ਤੇ ਫਿਰ ਹਰ ਵਰ੍ਹੇ ਇੱਕ ਬੱਚਾ ਜੀਨਤ ਦੇ ਹੋ ਜਾਂਦਾ। ਬੱਚਿਆਂ ਨਾਲ ਉਹਦਾ ਵਿਹੜਾ ਭਰ ਗਿਆ। ਬੱਚਿਆਂ ਦੇ ਖਲਜਗਨ ਵਿੱਚ ਡੁੱਬੀ ਜੀਨਤ ਕਿੰਨਾ ਕਿੰਨਾ ਚਿਰ ਆਪਣੇ ਅੱਬਾ ਦੇ ਦਾ ਫੇਰਾ ਨਾ ਮਾਰਦੀ। ਕਈ-ਕਈ ਵਾਰ ਵਰ੍ਹਾ ਵਰ੍ਹ ਗੁਜ਼ਰ ਜਾਂਦਾ। ਬਹੁਤ ਉੱਧਰਦਾ ਤੇ ਉਹਦਾ ਅੱਬਾ ਉਹਨੂੰ ਜਾ ਕੇ ਮਿਲ ਆਉਂਦਾ। ਬਹੁਤ ਉੱਧਰਦਾ ਤੇ ਉਹਦਾ ਅੱਬਾ ਜਾ ਕੇ ਉਹਨੂੰ ਮਿਲ ਆਉਂਦਾ। ਜੀਨਤ ਵਰਗੀ ਕੋਈ ਮਾਂ ਹੋਵੇਗੀ। ਸੱਤ-ਸੱਤ ਉਹਦੇ ਬੱਚੇ, ਸਾਫ਼-ਸਾਫ਼, ਸੁਥਰੇ-ਸੁਥਰੇ, ਸੋਹਣੇ-ਸੋਹਣੇ, ਚੁੜੇ-ਪੁਚੜੇ ਜੀਨਤ ਦੀ ਨੁਹਾਰ ਸਨ। ਪੜ੍ਹਨ ਵਾਲੇ ਪੜ੍ਹਨ ਵਿੱਚ ਸਭ ਤੋਂ ਅੱਗੇ, ਖੇਡਣ ਵਾਲੇ ਖੇਡਣ ਵਿੱਚ ਸਭ ਤੋਂ ਜ਼ਬਰ। ਨਿੱਕੀ ਕੁਸ਼ਲੀ ਧੀ ਜਿਵੇਂ ਗੁੱਡੀ ਹੋਵੇ। ਸਭ ਤੋਂ ਛੋਟੀ ਤੇ ਸਭ ਤੋਂ ਪਿਆਰੀ, ਖਿਡੌਣੇ ਦਾ ਖਿਡੌਣਾ। ਉਸ ਦੇ ਬੱਚਿਆਂ ਦਾ ਬੈਠਣ ਦਾ ਸਲੀਕਾ, ਉੱਠਣ ਦਾ ਸਲੀਕਾ, ਗੱਲ ਕਰਨ ਦਾ ਸਲੀਕਾ। ਮਿਲਦੇ ਹਾਂ ਜੀ ਜੀਨਤ ਆਪਾ ਦਾ ਅਗਲਾ ਪਾਰਟ ਲੈ ਕੇ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।